ਹੁਣ ਤੱਕ ਇਹਦਾ ਸੋਲਾਂ ਸੌ ਸਕੁਅਰ ਫੁੱਟ ਤੇ ਤੁਹਾਡਾ ਕਿੰਨਾ ਖਰਚਾ ਆ ਗਿਆ ਜੀ ਸਾਰਾ?
ਇਹਦੇ ਉੱਪਰ ਵੀਰੇ ਹੁਣ ਤੱਕ ਅਠਾਰਾਂ ਕੁ ਲੱਖ ਰੁਪਏ ਦਾ ਖਰਚ। ਬਹੁਤ ਵਧੀਆ, ਨਾ ਕੋਈ ਇਹਨੂੰ ਸਿਉਂਕ ਲੱਗਦੀ ਆ, ਨਾ ਕੋਈ ਇਹਨੂੰ ਜੰਗਾਲ ਪੈਂਦਾ।
ਉਮੀ ਪਈ ਹੈ। ਠੀਕ ਹੈ ਬਾਈ। ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਆਪਾਂ ਹਰ ਰੋਜ਼ ਤੁਹਾਡੇ ਵਾਸਤੇ ਨਵੀਆਂ ਬਣਦੀਆਂ ਕੋਠੀਆਂ ਲੈ ਕੇ ਆਉਂਦੇ ਹਾਂ। ਆਪਾਂ ਤੁਹਾਨੂੰ ਹਵੇਲੀਆਂ ਵੀ ਦਿਖਾਉਂਦੇ, ਕੋਠੀਆਂ ਵੀ ਦਿਖਾਉਂਦੇ ਹਾਂ। ਕੋਈ ਕਲਾਸਿਕ ਲੁੱਕ ਦੀ ਹੁੰਦੀ ਹੈ, ਕੋਈ ਮਾਡਰਨ ਸਟਾਈਲ ਦੀ ਹੁੰਦੀ ਹੈ। ਤੇ ਆਪਾਂ ਅੱਜ ਤੁਹਾਡੇ ਵਾਸਤੇ ਮਾਡਰਨ ਸਟਾਈਲ ਦੀ ਬਹੁਤ ਸੋਹਣੀ ਕੋਠੀ, ਜੋ ਕਿ ਆਪਾਂ ਸਾਰਾ ਸੋਲਾਂ ਸੌ ਸਕੁਅਰ ਫੁੱਟ ਏਰੀਆ 'ਚ ਬਣੀ ਹੋਈ ਹੈ, ਉਹ ਦਿਖਾਵਾਂਗੇ ਤੁਹਾਨੂੰ। ਤੇ ਇਹਦੇ ਜੋ ਖਰਚਾ ਆਇਆ ਉਹ ਵੀ ਬਾਈ ਹੋਰਾਂ ਨਾਲ ਗੱਲ ਕਰਾਵਾਂਗੇ, ਸੋ ਦੱਸਾਂਗੇ ਕਿੰਨਾ ਖਰਚਾ ਆਇਆ ਹੁਣ ਤੱਕ ਤੇ ਜਿੰਨਾ ਦਾ ਕੰਮ ਹੋਇਆ ਤੁਹਾਨੂੰ ਆਪਾਂ ਬਾਈ ਆਪਾਂ ਸ਼ੁਰੂਆਤ ਕਰਦੇ ਹਾਂ। ਜੋ ਬਾਈ ਹੋਰਾਂ ਨੇ ਅੰਦਰ ਦਾ ਜੋ ਪਲਾਨ ਹੈਗਾ ਹੈਗਾ ਹੀ ਹੈ। ਤੇ ਆਹ ਚੀਜ਼ ਆ, ਇਹ ਵਾਸ਼ਰੂਮ ਵਗੈਰਾ ਤੇ ਇੱਧਰ ਵਾਸ਼ਿੰਗ ਏਰੀਆ, ਇਹ ਸਾਰਾ ਇੱਕ ਸੈਪਰੇਟ ਵੀ ਰੱਖਿਆ ਹੈ, ਜਿਹੜਾ ਕਿ ਫੈਮਿਲੀ ਨੂੰ ਕੋਈ ਵੀ ਬੰਦਾ ਇੱਥੋਂ ਵਰਤ ਸਕਦਾ ਫੈਮਿਲੀ ਦਾ ਬਾਹਰੇ ਬਾਹਰ। ਇਹ ਜੋ ਅਲੱਗ ਤੋਂ ਰੱਖਿਆ ਹੋਇਆ, ਅੰਦਰ ਵਾਸ਼ਰੂਮ ਅਟੈਚ ਨੇ ਬੈੱਡਰੂਮ ਨਾਲ ਵੀ, ਉੱਪਰਲੇ ਨਾਲ ਵੀ ਅਟੈਚ ਹੈ। ਬਹੁਤ ਸੋਹਣਾ ਪਲਾਨ ਆ। ਅੱਜ ਆਪਾਂ ਲੈ ਕੇ ਚੱਲਦੇ ਹਾਂ ਤੁਹਾਨੂੰ ਕੋਠੀ ਦੇ ਅੰਦਰ। ਆਪਾਂ ਪੋਰਚ ਵਾਲੀ ਸਾਈਡ ਤੋਂ ਕੋਠੀ ਦੇ ਵਿੱਚ ਐਂਟਰ ਹੋਵਾਂਗੇ ਜੀ। ਇਹ ਸਾਰਾ ਸਾਢੇ ਗਿਆਰਾਂ ਸੌ ਏਰੀਆ ਥੱਲੇ ਹੈ ਜੀ ਤੇ ਸਾਢੇ ਚਾਰ ਸੌ ਏਰੀਆ ਉੱਪਰ ਬਣਿਆ ਹੋਇਆ ਹੈ। ਤੇ ਬਾਈ ਹੋਰਾਂ ਨੇ ਇਹਦੇ ਚ ਜੋੜੀਆਂ ਦਾ ਕੰਮ ਸਾਰਾ ਕੰਪਲੀਟ ਹੈ, ਪੱਥਰ ਦਾ ਵੀ ਰਗੜਾਈ ਵਾਲਾ ਪੱਥਰ ਲੱਗਿਆ ਹੋਇਆ ਜੀ ਥੱਲੇ। ਤੇ ਸਾਰੀ ਪਲਾਨ ਦਿਖਾਵਾਂਗੇ ਆਪਾਂ ਕੋਠੀ ਦਾ ਕਿਵੇਂ ਦਾ, ਤੇ ਉੱਪਰ ਵਾਲਾ ਪੋਰਸ਼ਨ ਵੀ ਤੁਹਾਨੂੰ ਦਿਖਾਵਾਂਗੇ। ਤੇ ਸਾਰਾ ਸੋਲਾਂ ਸੌ ਸਕੁਅਰ ਫੁੱਟ ਏਰੀਆ, ਸਾਢੇ ਗਿਆਰਾਂ ਸੌ ਥੱਲੇ ਤੇ ਸਾਢੇ ਚਾਰ ਸੌ ਉੱਪਰ ਜੀ। ਤੇ ਇਹਦੇ ਵਿੱਚ ਜੋ ਵੀ ਖਰਚਾ ਆਇਆ ਉਹ ਬਾਈ ਹੋਰਾਂ ਨਾਲ ਗੱਲ ਆਪਾਂ ਕਰਵਾਵਾਂਗੇ ਤੇ ਦੱਸਾਂਗੇ ਵੀ ਹੁਣ ਤੱਕ। ਤੇ ਆਪਾਂ ਪਹਿਲਾਂ ਆਪਾਂ ਤੁਹਾਨੂੰ ਸਾਰਾ ਪਲਾਨ ਦਿਖਾਉਂਦੇ ਹਾਂ ਤੁਸੀਂ ਕੰਮ। ਤੇ ਆਪਾਂ ਡਰਾਇੰਗ ਰੂਮ ਦੇ ਏਰੀਆ ਪਹਿਲਾਂ ਚੱਲਦੇ ਹਾਂ ਜੀ। ਲੈਫਟ ਸਾਈਡ ਤੇ ਡਰਾਇੰਗ ਰੂਮ ਦਾ ਏਰੀਆ ਬਣਿਆ ਹੋਇਆ ਹੈ। ਆਹ ਦੇਖੋ ਜੀ, ਬਹੁਤ ਖੁੱਲ੍ਹਾ ਡਰਾਇੰਗ ਰੂਮ ਹੈ। ਇਹਦੇ 'ਚ ਸੱਤ ਸੀਟਰ ਸੋਫਾ ਲੱਗੇ ਹੋਏ ਨੇ ਤੇ ਥੱਲੇ ਪੱਥਰ ਵੀ ਜੋ ਹੈਗਾ ਰਗੜਾਈ ਵਾਲਾ ਲੱਗਿਆ ਜੀ। ਪਲਾਸਟਰ ਤੱਕ ਕੋਠੀ ਤਿਆਰ ਹੈ। ਤੇ ਜੋ ਇਹਦੇ 'ਚ ਲੱਕੜ ਦਾ ਕੰਮ ਹੈ, ਕਹਿਣਾ ਦਾ ਜੋੜੀਆਂ ਦਾ ਕੰਮ ਹੈ, ਉਹ ਸਾਰਾ ਹੋਇਆ ਹੋਇਆ ਕੰਪਲੀਟ ਹੈ ਜੀ। ਤੇ ਸਾਰਾ ਖਰਚਾ ਤੁਹਾਨੂੰ ਦਿਖਾਉਣੇ ਨਾਲ ਦੱਸਾਂਗੇ। ਤੇ ਇਹਦੇ 'ਚ ਆਪਾਂ ਤੁਹਾਨੂੰ ਇੱਕ ਵਾਰੀ ਪਲਾਨ ਦਿਖਾਉਣੇ ਜੀ। ਡਰਾਇੰਗ ਰੂਮ ਦੇ ਵਿੱਚੋਂ ਨਿਕਲ ਕੇ ਆਪਾਂ ਪਹਿਲੇ ਬੈੱਡਰੂਮ ਦੇ ਵਿੱਚ ਆਏ ਹਾਂ ਜੀ। ਆਹ ਦੇਖੋ, ਪਹਿਲਾ ਬੈੱਡਰੂਮ ਹੈ, ਜੋ ਕਿ ਇਹ ਵੀ ਕਾਫੀ ਖੁੱਲ੍ਹਾ, ਬਾਰਾਂ ਬਾਈ ਬਾਰਾਂ ਦਾ ਘੱਟ ਤੋਂ ਘੱਟ ਇਹ ਏਰੀਆ ਦੇ ਵਿੱਚ ਬਣਿਆ ਹੋਇਆ ਜੀ। ਤੇ ਬਹੁਤ ਸੋਹਣੇ ਤਰੀਕੇ ਦਾ ਡਿਜ਼ਾਈਨ ਹੈ ਸਾਰੀ ਕੋਠੀ ਦਾ। ਤੇ ਜਿਹੜੇ ਮੇਰੇ ਭਰਾ ਆਰਕੀਟੈਕਟ ਨੇ ਇਹਨੂੰ ਡਿਜ਼ਾਈਨ ਕੀਤਾ ਹੈ, ਤਾਂ ਆਪਾਂ ਤੁਹਾਨੂੰ ਉਹਦਾ ਨੰਬਰ ਵੀ ਸਕਰੀਨ ਤੇ ਦੇਵਾਂਗੇ, ਤੁਸੀਂ ਗੱਲਬਾਤ ਕਰ ਸਕਦੇ ਹੋ। ਅੱਜ ਆਪਾਂ ਤੁਹਾਨੂੰ ਹੁਣ ਦੂਜੇ ਬੈੱਡਰੂਮ ਦੇ ਵਿੱਚ ਲੈ ਕੇ ਚੱਲਦੇ ਹਾਂ। ਇਹ ਦੂਸਰਾ ਬੈੱਡਰੂਮ ਹੈ। ਤੇ ਇੱਕ ਵਾਰੀ ਇਹ ਜੋੜੀਆਂ ਦਾ ਦਿਖਾ ਦਿਓ ਬਾਈ ਉਹਨਾਂ ਨੂੰ, ਜੋ ਪੱਲੇ ਬਣੇ ਹੋਏ ਨੇ ਇਹਦੇ ਚ ਪੀਵੀਸੀ ਵਗੈਰਾ ਦੇ ਬਣੇ ਹੋਏ ਨੇ, ਇਹ ਖਰਾਬ ਨਹੀਂ ਹੁੰਦੇ। ਤੇ ਬਾਈ ਉਹਨਾਂ ਨਾਲ ਗੱਲ ਕਰਾਵਾਂਗੇ ਕੱਚ ਜੀ। ਇਹ ਦੂਜਾ ਕਮਰਾ ਆ ਗਿਆ ਜੀ, ਦੇ ਵਿੱਚ ਆਇਆ ਜੀ। ਇਹਦਾ ਇੱਕ ਗੇਟ ਜੋ ਇੱਧਰ ਦੇਖੀਏ ਆਪਾਂ, ਵਾਸ਼ਰੂਮ ਰੱਖਿਆ ਹੋਇਆ ਜਿਹਦੇ ਵਿੱਚ, ਜੋ ਕਿ ਲੌਬੀ ਨਾਲ ਵੀ ਅਟੈਚ ਆ, ਤੁਹਾਨੂੰ ਦਿਖਾਉਣੇ ਆ। ਇਹ ਗੇਟ ਇੱਧਰ ਬੰਦ ਹੈ। ਤੇ ਆਹ ਦੇਖੋ, ਆਹ ਦੇਖੋ ਜੀ, ਇੱਧਰ ਵਾਸ਼ ਬੇਸਿਨ ਦਾ ਏਰੀਆ ਆ ਗਿਆ ਤੇ ਇਹ ਵਾਸ਼ਰੂਮ ਆ ਗਿਆ ਜੀ, ਜੋ ਕਿ ਇੱਕ ਬੈੱਡਰੂਮ ਦੇ ਨਾਲ ਵੀ ਅਟੈਚ ਹੈ। ਆਹ ਦਿਖਾ ਦਿਓ ਬਈ, ਉਹ ਗੇਟ ਬੰਦ ਸੀਗਾ ਉਧਰੋਂ ਤੇ ਖੁੱਲ੍ਹਾ ਬਣਿਆ ਹੋਇਆ ਹੈ ਤੇ ਵੈਂਟੀਲੇਸ਼ਨ ਦਾ ਵੀ ਬਹੁਤ ਪ੍ਰਬੰਧ ਹੈ। ਤੇ ਹੁਣ ਆਪਾਂ ਲੈ ਕੇ ਚੱਲਦੇ ਹਾਂ ਤੁਹਾਨੂੰ, ਤੁਸੀਂ ਡਰਾਇੰਗ ਰੂਮ ਦਾ ਏਰੀਆ ਦੇਖਿਆ, ਪਹਿਲਾ ਬੈੱਡਰੂਮ ਦੇਖਿਆ ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਦੂਜਾ ਬੈੱਡਰੂਮ ਦਿਖਾਇਆ ਜੋ ਵਾਸ਼ਰੂਮ ਨਾਲ ਅਟੈਚ ਹੈ। ਤੇ ਇਹਦਾ ਵਾਸ਼ਰੂਮ ਹੈ ਜੋ ਲੌਬੀ ਨਾਲ ਵੀ ਅਟੈਚ ਹੈ। ਇੱਕ ਗੇਟ ਇੱਧਰ ਨੂੰ ਹੈ, ਇੱਕ ਅੰਦਰ ਨੂੰ ਹੈ। ਤੇ ਹੁਣ ਆਪਾਂ ਸਟੋਰ ਦਾ ਏਰੀਆ ਆ ਗਿਆ ਜੀ, ਇੱਕ ਸਟੋਰ ਰੱਖਿਆ ਹੋਇਆ ਇਹ ਵੀ ਕਾਫੀ ਖੁੱਲ੍ਹਾ। ਤੇ ਇੱਕ ਚੀਜ਼ ਦਾ ਖਾਸ ਧਿਆਨ ਰੱਖਿਆ ਜੀ, ਇਹਦੇ ਕੋਠੀ ਦੇ ਵਿੰਡੋਜ਼ ਨੇ ਜੋ ਤੇ ਰੌਸ਼ਨੀ ਵਾਸਤੇ ਅਲੱਗ ਤੋਂ ਅਲੱਗ ਸਟੋਰ ਦੇ ਵਿੱਚ ਵੀ ਰੱਖੀ ਹੋਈ ਹੈ। ਉਧਰ ਆਪਾਂ ਤੁਹਾਨੂੰ ਦਿਖਾਇਆ ਸੀ ਵਾਸ਼ਰੂਮ ਦੇ ਵਿੱਚ ਵੀ ਰੱਖੀ ਹੋਈ ਹੈ। ਤੇ ਹੁਣ ਆਪਾਂ ਕਿਚਨ ਦੇ ਏਰੀਆ ਤੋਂ ਲੈ ਕੇ ਚੱਲਦੇ ਹਾਂ।
ਇੱਧਰ ਖੁੱਲਾ ਕਿਚਨ ਬਣਿਆ ਹੋਇਆ ਹੈ, ਇਹਦੇ ਵੀ ਬਾਕਸ ਵਗੈਰਾ ਦਾ ਕੰਮ ਕੰਪਲੀਟ ਹੈ ਸਾਰਾ। ਆਹ ਦੇਖੋ, ਬਾਕਸ ਵਗੈਰਾ ਭਰੇ ਹੋਏ ਨੇ। ਤੇ ਇੱਕ ਗੱਲ ਖਾਸ ਹੈ ਜੀ, ਜਿਹੜੀਆਂ ਤੁਸੀਂ ਕਿਚਨ ਦੇ ਵਿੱਚੋਂ ਵਿੰਡੋ ਦੇਖਦੇ ਹੋ, ਇਹ ਸਿੱਧੀ ਗੇਟ ਦੇ ਉੱਤੇ ਨਜ਼ਰ ਵੱਜਦੀ ਵੱਜਦੀ ਹੈ ਪੋਰਚ ਦੇ ਵਿੱਚੋਂ। ਜਿਵੇਂ ਕਿ ਆਪਾਂ ਕਿਚਨ ਦਾ ਏਰੀਆ ਜੀ, ਕਿਚਨ ਦੇ ਨਾਲ ਨਾਲ ਆਪਾਂ ਨੂੰ ਕਿਚਨ ਚਾਹੇ ਆਪਾਂ ਕਿੰਨਾ ਵਧੀਆ ਬਣਾ ਲਈਏ, ਤਾਂ ਇੱਕ ਤਾਂ ਆਪਾਂ ਆਰਜੀ ਰਸੋਈ ਰੱਖ ਦਿੰਦੇ ਹਾਂ, ਜਿਹੜਾ ਕਿ ਆਪਾਂ ਬਾਹਰਲੇ ਪਾਸੇ ਇਹਦੇ ਬਿਨਾਂ ਤੁਹਾਨੂੰ ਸਰਦਾ ਨਹੀਂ ਹੁੰਦਾ। ਆਹ ਦੇਖੋ ਬਾਈ, ਉਹਨੇ ਸ਼ੈੱਡ ਵਗੈਰਾ ਪਾ ਕੇ, ਕਈ ਵਾਰ ਇੱਧਰ ਵੀ ਆਪਾਂ ਨੂੰ ਖਾਣਾ ਵਗੈਰਾ ਬਣਾਉਣਾ ਪੈਂਦਾ, ਤੇ ਇਹ ਹੀ ਰੱਖੀ ਹੈ। ਆਹ ਦਿਖਾ ਦਿਓ ਇੱਧਰੋਂ। ਤੇ ਇੱਧਰ ਕਿਚਨ ਦਾ ਏਰੀਆ ਇਹ ਹਰੇ ਹਰ ਇੱਕ ਕਮਰੇ ਦੇ ਵਿੱਚ ਲਗਭਗ ਰੱਖਿਆ ਬਾਈ ਉਹਨਾਂ ਨੇ। ਤੇ ਇੱਧਰੋਂ ਡਰਾਇੰਗ ਰੂਮ ਦੇ ਵਿੱਚੋਂ ਵੀ ਆਪਾਂ ਆਹ ਵਿੰਡੋ ਰੱਖੀ ਹੋਈ ਹੈ, ਇੱਥੋਂ ਵੀ ਗੇਟ ਦਿਖਦਾ, ਦਿਖਾ ਦਿਓ ਇੱਕ ਵਾਰੀ। ਆਹ ਦੇਖੋ ਜੀ, ਇੱਥੋਂ ਵੀ ਗੇਟ ਦਿਖਦਾ। ਤੇ ਪਲਾਨਿੰਗ ਦੇ ਵਿੱਚ ਜੋ ਕੋਠੀ ਦਾ ਪਲਾਨ ਆ, ਸਾਰਾ ਬਹੁਤ ਦਿਮਾਗ ਨਾਲ ਕੀਤਾ ਬਾਈ ਉਹਨਾਂ ਨੇ। ਉੱਪਰ ਵਾਲੇ ਪੋਰਸ਼ਨ ਦੇ ਉੱਤੇ ਤੁਹਾਨੂੰ ਆਪਾਂ ਲੈ ਕੇ ਚੱਲਾਂਗੇ ਹੁਣ, ਤੇ ਇੱਧਰਲੇ ਬੈੱਡਰੂਮ 'ਚ ਵੀ ਦਿਖਾ ਦਿਓ ਵੀ ਇੱਧਰੋਂ ਵੀ ਇੱਕ ਵਿੰਡੋ ਤੋਂ ਸਿੱਧਾ ਗੇਟ ਤੇ ਨਿਗਾਹ ਵੱਜਦੀ ਹੈ। ਤੇ ਹੁਣ ਆਪਾਂ ਉੱਪਰ ਵਾਲੇ ਪੋਰਸ਼ਨ ਤੇ ਲੈ ਕੇ ਚੱਲਦੇ ਹਾਂ ਬਾਈ ਤੁਹਾਨੂੰ। ਤੇ ਸਟੀਲ ਦਾ ਵਰਕ ਵੀ ਸਾਰਾ, ਜੋ ਸਟੀਲ ਲੱਗੀ ਹੋਈ ਹੈ ਪੌੜੀਆਂ ਦੇ ਉੱਪਰ। ਤੇ ਇੱਕ ਚੀਜ਼ ਹੋਰ ਦੱਸ ਦਈਏ, ਜਿਹੜਾ ਖਰਚਾ ਹੈ ਉਹ ਬਾਈ ਹੋਰੇ ਦੱਸਣਗੇ। ਤੇ ਇਹਦਾ ਪੱਥਰ ਦਾ ਜੋ ਪਲਾਨ ਹੈ, ਜੋ ਪੱਥਰ ਲੱਗਿਆ, ਅਗਰ ਇਹਦੀ ਥਾਂ ਤੇ ਆਪਾਂ ਟਾਇਲ ਵਗੈਰਾ ਲਾਉਣੇ ਤਾਂ ਖਰਚਾ ਹੋਰ ਵੀ ਘੱਟ ਸਕਦਾ ਹੈ। ਇਹ ਵੀ ਪਹਿਲਾਂ ਵੀ ਬਹੁਤ ਘੱਟ ਖਰਚੇ 'ਚ ਬਣੀ ਹੋਈ ਕੋਠੀ ਹੈ। ਤੇ ਆਪਾਂ ਤੁਹਾਨੂੰ ਆਜੋ ਉੱਪਰ ਵਾਲੇ ਪੋਰਸ਼ਨ ਤੇ ਲੈ ਕੇ ਚੱਲਦੇ ਹਾਂ। ਗਰਾਊਂਡ ਫਲੋਰ ਦਾ ਪਲਾਨ ਤੁਹਾਨੂੰ ਦਿਖਾਤਾ ਸਾਰਾ। ਆਜੋ ਜੀ, ਆਪਾਂ ਆ ਗਏ ਹੁਣ ਫਸਟ ਫਲੋਰ ਤੇ। ਇੱਥੇ ਵੀ ਜਿੰਨਾ ਵੀ ਕੰਮ ਹੋਇਆ ਹੋਇਆ ਹੈ, ਤੇ ਸਾਢੇ ਚਾਰ ਸੌ ਏਰੀਆ ਇਹ ਹੈ। ਸਾਡੇ ਇੱਥੇ ਸਾਢੇ ਚਾਰ ਸੌ ਏਰੀਆ ਕਵਰ ਕੀਤਾ ਹੈ। ਇੱਕ ਤਾਂ ਇੱਥੇ ਬੈੱਡਰੂਮ ਦਿੱਤਾ ਹੈ, ਆਹ ਦੇਖੋ ਖੁੱਲਾ ਬੈੱਡਰੂਮ ਹੈ, ਆਹ ਦਿਖਾ ਦਿਓ। ਤਾਂ ਜੀ ਉੱਪਰ ਵਾਲੇ ਪਾਸੇ ਜੋ ਫਸਟ ਫਲੋਰ ਤੇ ਆਪਾਂ ਦੇਖੀਏ ਤਾਂ ਗੱਲ ਕਰੀਏ, ਤੇ ਇੱਧਰ ਇੱਕ ਇਹਦਾ ਗੇਟ ਬਾਹਰਲੇ ਪਾਸੇ ਦਿੱਤਾ ਜੋ ਵਿਹੜਾ ਹੈਗਾ, ਤੇ ਇੱਕ ਇੱਧਰ ਵਾਸ਼ਰੂਮ ਦਾ ਏਰੀਆ ਵੀ ਦਿਖਾ ਦਿਓ ਨਾਲ ਇਹਦੇ ਜੋ ਅਟੈਚ ਹੈ। ਆਹ ਵਾਸ਼ਰੂਮ ਅਟੈਚ ਹੈ ਸਾਹਮਣੇ ਲੌਬੀ ਦੇ ਵਿੱਚ। ਤੇ ਬਹੁਤ ਸੋਹਣਾ ਪਲਾਨ ਤੇ ਘੱਟ ਖਰਚੇ ਦਾ ਛੋਟੇ ਪਰਿਵਾਰ ਵਾਸਤੇ ਸੋਲਾਂ ਸੌ ਏਰੀਆ ਕਿਸੇ ਨੇ ਛੱਤਣਾ ਕਿਸੇ ਭਰਾ ਨੇ, ਤਾਂ ਬਹੁਤ ਸੋਹਣਾ ਡਿਜ਼ਾਈਨ ਹੈ ਇਹ। ਅਗਰ ਤੁਸੀਂ ਵੀ ਡਿਜ਼ਾਈਨ ਕਰਾਉਣਾ ਤਾਂ ਬਾਈ ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਇੱਧਰ ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਣਾ, ਆਹ ਬਾਹਰੋਂ ਫਰੰਟ ਐਲੀਵੇਸ਼ਨ ਦਿਖਾ ਦਿਓ ਬਾਈ। ਤੇ ਆਹ ਦੇਖੋ ਜੀ, ਜਦੋਂ ਘਰ ਨੂੰ ਡਿਜ਼ਾਈਨ ਕੀਤਾ ਤੇ ਬਾਈ ਉਹਨਾਂ ਨੇ ਦੋ ਢਾਈ ਫੁੱਟ ਬਾਹਰ ਨੂੰ ਕੱਢ ਕੇ ਇਹ ਆਹ ਏਰੀਆ, ਤਾਂ ਇੱਥੇ ਇੱਕ ਜਦੋਂ ਆਪਾਂ ਪੌੜੀਆਂ ਤੋਂ ਚੜ੍ਹੇ ਸੀ ਉੱਪਰ, ਉੱਥੇ ਇੱਕ ਵਾਸ਼ਰੂਮ ਦੇਤਾ ਤੇ ਇਧਰਲੇ ਪਾਸੇ ਇੱਕ ਬੈੱਡਰੂਮ ਦੇਤਾ, ਤੇ ਨਾਲੇ ਤਾਂ ਬਾਹਰੋਂ ਫਰੰਟ ਲੁੱਕ ਇੰਨੀ ਸੋਹਣੀ ਬਣ ਗਿਆ। ਦੇਖੋ, ਇਹਨੂੰ ਫਰੰਟ ਤੇ ਕੱਢ ਲਿਆ ਤੇ ਬਹੁਤ ਸੋਹਣਾ ਫਰੰਟ ਐਲੀਵੇਸ਼ਨ ਬਣ ਗਿਆ। ਥੱਲੋਂ ਵੀ ਤੁਸੀਂ ਕੋਠੀ ਦੇਖੀ ਹੈ ਸਾਰੀ, ਬਹੁਤ ਸੋਹਣੀ ਲੱਗਦੀ ਹੈ। ਤੇ ਇੱਧਰ ਦੇਖੋ ਜੀ, ਆਹ ਦੇਖੋ, ਆਹ ਬਰਾਂਡੇ ਦੀ ਤਰ੍ਹਾਂ ਆਪਾਂ ਕਿਤੇ ਇੱਥੇ ਬੈਠਣਾ ਕੁਰਸੀ ਵਗੈਰਾ ਲਾ ਕੇ, ਤਾਂ ਖੇਤਾਂ ਦੇ ਵਿੱਚ ਕੋਠੀ ਬਣੀ ਹੈ ਜੀ, ਵਧੀਆ ਆਨੰਦ ਮਾਣ ਸਕਦੇ ਹਾਂ ਆਪਾਂ। ਤੇ ਇੱਥੇ ਵੀ ਇੱਕ ਅਲੱਗ ਤੋਂ ਚੀਜ਼ ਦਿਖਾਉਣਾ ਤੁਹਾਨੂੰ, ਜਿਵੇਂ ਕਿ ਆਪਾਂ ਜਾਲੀ ਪਾਵਾ ਜਾਂ ਗ੍ਰਿਲ ਆਪਾਂ ਦੇਖਦੇ ਹਾਂ ਕੋਠੀਆਂ ਦੇ ਉੱਪਰ ਲੱਗੀ ਹੋਈ, ਤੇ ਇੱਥੇ ਬਾਈ ਉਹਨਾਂ ਨੇ ਇੱਕ ਅਲੱਗ ਤੋਂ ਖੜਮੀ ਗ੍ਰਿਲ ਦਿੱਤੀ ਹੋਈ ਆ। ਦੇਖੋ, ਆਹ ਐਂਗਲਾਂ ਨੇ ਜੀ, ਕਾਫੀ ਮਜ਼ਬੂਤ ਨੇ ਇਹ, ਕੋਈ ਜਰ ਜੁਰ ਦੇ ਕੋਈ ਚਾਂਸ ਨਹੀਂ ਹੈਗੇ ਇਹਨਾਂ ਨੂੰ, ਕੋਈ ਹਲਕੀਆਂ ਨਹੀਂ ਲੱਗੀ ਹੋਈ, ਉੱਤੇ ਪੱਤੀ ਨਹੀਂ ਲਾਈ, ਵਧੀਆ ਐਂਗਲਾਂ ਬਣਵਾ ਕੇ ਲਾਈਆਂ ਹੋਈਆਂ ਬਾਈ ਉਹਨਾਂ ਨੇ। ਆਹ ਦੇਖੋ। ਤੇ ਹੁਣ ਬਾਈ ਉਹਨਾਂ ਨਾਲ ਆਪਾਂ ਗੱਲ ਕਰਦੇ ਹਾਂ ਖਰਚੇ ਦੀ। ਜਿੰਨਾ ਵੀ ਇਹ ਕੋਠੀ ਦੇ ਉੱਤੇ ਖਰਚਾ ਹੋਇਆ ਹੁਣ ਤੱਕ, ਤੁਸੀਂ ਕੰਮ ਇਹਦਾ ਸਾਰਾ ਦੇਖ ਚੁੱਕੇ ਹੋ। ਇਹਦਾ ਪਲਾਸਟਰ ਹੋ ਗਿਆ ਜੀ, ਪੱਥਰ ਲੱਗਿਆ ਹੋਇਆ ਰਗੜਾਈ ਵਾਲਾ, ਤੇ ਜੋ ਪੀਵੀਸੀ ਸ਼ੀਟਾਂ ਨਾਲ ਸਾਰਾ ਜੋੜੀਆਂ ਦਾ ਕੰਮ ਹੋਇਆ ਹੋਇਆ ਜੀ। ਤੇ ਹੁਣ ਤੱਕ ਕਿੰਨਾ ਖਰਚਾ ਹੈ, ਉਹ ਆਪਾਂ ਗੱਲ ਕਰਾਉਣੇ ਆ ਬਾਈ ਜੀ। ਸੋਲਾਂ ਸੌ ਸਕੁਅਰ ਫੁੱਟ ਏਰੀਆ ਤੁਸੀਂ ਛੱਤਿਆ ਤੇ ਇਹਦੇ ਤੇ ਆਪਾਂ ਜਿੰਨਾ ਕੰਮ ਵਿੱਚ ਵੀਡੀਓ ਦਾ ਦਿਖਾਤਾ ਤੇ ਜਾਂ ਦਿਖਾਉਣਾ ਹੈ, ਤੇ ਇਹਦੇ 'ਚ ਤੁਸੀਂ ਇਹ ਚੀਜ਼ ਹੈ ਜਿਹੜਾ ਪ- ਪਲਾਸਟਰ ਹੋ ਗਈ ਕੋਠੀ, ਪੱਥਰ ਲੱਗ ਗਿਆ ਜੀ ਰਗੜਾਈ ਵਾਲਾ, ਤੇ ਪੀਵੀਸੀ ਵਰਕ ਹੋ ਗਿਆ ਸਾਰਾ ਜੋੜੀਆਂ ਦਾ, ਇਹ ਵੀ ਕੰਪਲੀਟ ਹੈ। ਤੇ ਡਾਊਨ ਸੀਲਿੰਗ ਦਾ ਕੰਮ ਰਹਿ ਗਿਆ, ਉਹ ਚਾਹੇ ਤੁਸੀਂ ਪੀਓਪੀ ਕਰਵਾਓ, ਚਾਹੇ ਡਾਊਨ ਸੀਲਿੰਗ ਕਰਵਾਓ, ਜਾਂ ਰੰਗ ਰਹਿ ਗਿਆ ਜੀ। ਹੁਣ ਤੱਕ ਇਹਦਾ ਸੋਲਾਂ ਸੌ ਸਕੁਅਰ ਫੁੱਟ ਤੇ ਤੁਹਾਡਾ ਕਿੰਨਾ ਖਰਚਾ ਆ ਗਿਆ ਜੀ ਸਾਰਾ?
ਇਹਦੇ ਉੱਪਰ ਵੀਰੇ ਹੁਣ ਤੱਕ ਅਠਾਰਾਂ ਕੁ ਲੱਖ ਰੁਪਏ ਦਾ ਖਰਚਾ ਆ ਗਿਆ।
ਠੀਕ ਹੈ ਬਾਈ ਜੀ, ਅਠਾਰਾਂ ਲੱਖ ਰੁਪਈਆ ਕਹਿੰਦਾ ਮਤਲਬ ਹੁਣ ਤੱਕ ਲੱਗ ਗਿਆ ਜਿਹੜਾ ਤੁਸੀਂ ਇਹਦਾ ਕੰਮ ਆਪਾਂ ਵੀਡੀਓ 'ਚ ਦਿਖਾਇਆ, ਜਿੰਨਾ ਪੱਥਰ ਦਾ ਹੋ ਗਿਆ, ਪਲਾਸਟਰ ਦਾ ਹੋ ਗਿਆ, ਜੋੜੀਆਂ ਦਾ ਹੋ ਗਿਆ।
ਹਾਂ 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 ਹੂੰ ਹੂੰ
ਤੇ ਬਾਈ ਇਹ ਪੀਵੀਸੀ ਸ਼ੀਟ ਆ ਜਿਹੜਾ ਤੁਸੀਂ ਲਾਈ ਹੈ ਜੀ, ਜੋੜੀਆਂ ਮੈਂ ਸਾਰੀਆਂ ਜੀ ਦੇਖੀ ਆ ਤੁਹਾਡੇ, ਤੇ ਇਹ ਚੀਜ਼ ਬਾਰੇ ਬਾਈ ਤੁਹਾਨੂੰ ਕਿਹਨੇ ਰਾਏ ਦਿੱਤੀ ਸੀਗੀ ਵੀ ਤੁਸੀਂ ਇਹ ਲਾਓ, ਇਹ ਕਾਮਯਾਬ ਚੀਜ਼ ਹੈ?
ਹਾਂ ਹਾਂ।
ਕਿੱਥੇ ਤੁਸੀਂ ਦੇਖੀ ਹੈ, ਕਿਤੇ ਲੱਗੀ ਪਹਿਲਾਂ ਇਹ?
ਇਹ ਵੀਰੇ ਆਪਣੇ ਆਹ ਲਾਗਲੇ ਪਿੰਡਾਂ 'ਚ ਲੱਗੀ ਹੋਈ ਹੈ ਇੱਥੇ, ਜਿਵੇਂ ਰਾਜੀਆ ਪਿੰਡ ਹੋ ਗਿਆ, ਇਹਦੇ ਨਾਲ ਲੱਗਦੇ ਹੋਰ ਵੀ ਪਿੰਡ ਨੇਗੇ।
ਅੱਛਾ ਜੀ, ਠੀਕ ਹੈ ਬਾਈ। ਤੇ ਕਿੰਨੇ ਕੁ ਟਾਈਮ ਪੁਰਾਣੀ ਹੈ ਵੀਰੇ ਉੱਥੇ, ਕਿੰਨਾ ਟਾਈਮ ਹੋ ਗਿਆ ਉਹਨੂੰ?
ਇੱਥੇ ਲੱਗੀ ਨੂੰ ਹੋ ਗਏ ਵੀਰੇ ਅੱਠ ਤੋਂ ਦਸ ਸਾਲਾਂ ਵਾਂਗੂ ਹੋ ਗਿਆ।
ਵਧੀਆ ਚ ਉਵੇਂ ਪਈ ਹੈ।
ਬਹੁਤ ਵਧੀਆ, ਨਾ ਕੋਈ ਇਹਨੂੰ ਸਿਉਂਕ ਲੱਗਦੀ ਆ, ਨਾ ਕੋਈ ਇਹਨੂੰ ਜੰਗਾਲ ਪੈਂਦੀ ਹੈਗੀ।
ਠੀਕ ਹੈ ਬਾਈ ਜੀ। ਤੇ ਬਾਈ ਉਧਰ ਲੱਕੜ ਨੂੰ ਮਹਿੰਗੀ ਪੈਂਦੀ ਹੈ ਜਾਂ ਸਸਤੀ ਪੈਂਦੀ ਹੈ?
ਲੱਕੜ ਨਾਲ ਤਾਂ ਵੀਰੇ ਬਹੁਤ ਫਰਕ ਹੈ।
ਦੋ ਕੋਠੀਆਂ ਬਣਾਈਆਂ ਨੇ, ਦੂਸਰੀ ਕੋਠੀ ਉਧਰ ਵੀ ਦਿਖਾ ਦਿਓ।
ਹਾਂ।
ਦੂਜੀ ਕੋਠੀ ਵੀ ਸੇਮ ਏਰੀਆ, ਸੇਮ ਲੁੱਕ ਦੀ ਬਣਾਈ ਹੋਈ। ਆਪਾਂ ਤੁਹਾਨੂੰ ਇੱਕੋ ਕੋਠੀ ਦੀ ਵੀਡੀਓ ਤਾਂ ਦਿਖਾ ਰਹੇ ਹਾਂ ਕਿਉਂਕਿ ਦੋਨਾਂ ਦੀ ਕਰਨੀ ਉਹ ਵੀ ਇੱਕੋ ਹੀ ਗੱਲ ਹੈ। ਆਪਾਂ ਇਹਦਾ ਸਾਰਾ ਪਲਾਨ ਤੁਹਾਨੂੰ ਦਿਖਾਇਆਗਾ। ਬਾਈ ਉਹਨਾਂ ਨੇ ਆਪਾਂ ਨੂੰ ਖਰਚੇ ਦੀ ਗੱਲ ਕੀਤੀ ਹੈ ਵੀ ਅਠਾਰਾਂ ਲੱਖ ਰੁਪਈਆ। ਬਾਕੀ ਬਾਈ ਜਦੋਂ ਵੀ ਆਪਾਂ ਕਿਸੇ ਛੋਟੇ ਪਰਿਵਾਰ ਵਾਸਤੇ ਕਿਸੇ ਭਰਾ ਨੇ ਮਕਾਨ ਬਣਾਉਣਾ ਹੁੰਦਾ ਤਾਂ ਬਾਈ ਇਹ ਚੀਜ਼ ਹੈਗੀ ਜਿਹੜੀ ਇਹ ਦੇਖ ਕੇ ਖਰਚਾ ਕੀਤਾ ਬਾਈ ਉਹਨਾਂ ਨੇ ਇਹਦੇ ਤੇ। ਹੁਣ ਪੱਥਰ ਵੀ ਰਗੜਾਈ ਵਾਲਾ ਲਾ ਲਿਆ ਤੇ ਇਹਦੇ ਚ ਇਹ ਚੀਜ਼ ਦੇ ਵਿੱਚ ਵੀ ਹੁਣ ਲੱਕੜ ਨਾਲ ਬਾਈ ਹੋਰੀ ਕਹਿੰਦੇ ਦੋ ਢਾਈ ਤਿੰਨ ਲੱਖ ਰੁਪਏ ਵੀ ਲੱਗ ਸਕਦਾ ਸੀ। ਕੋਈ ਵੀ ਲੱਕੜ ਇਹ ਦਾ ਖਰਚੇ ਵੱਧਦੇ ਜਾਂਦੇ, ਜੇ ਸਾਗਵਾਨ ਲਾਉਂਗੇ, ਟਾਹਲੀ ਲਾਉਂਗੇ, ਜਿਵੇਂ ਵੀ ਹੈ। ਤੇ ਇਹ ਚੀਜ਼ ਕਾਮਯਾਬੀ ਹੈਗੀ ਆ, ਕਹਿੰਦੇ ਅਸੀਂ ਅੱਖੀ ਦੇਖੀ ਪਰਖੀ ਹੈ।
ਜਿਹੜੇ ਮੇਰੇ ਭਰਾ ਨੇ
ਪਲਾਨ ਡਿਜ਼ਾਈਨ ਕੀਤਾ, ਉਹਦਾ ਨੰਬਰ ਸਕਰੀਨ ਤੇ, ਤੁਸੀਂ ਗੱਲਬਾਤ ਕਰ ਸਕਦੇ ਹੋ। ਅਗਰ ਤੁਸੀਂ ਵੀ ਆਪਣਾ ਘਰ ਡਿਜ਼ਾਈਨ ਕਰਵਾਉਣਾ, ਤੁਸੀਂ ਬਾਈ ਉਹਨਾਂ ਤੋਂ ਕਰਵਾ ਸਕਦੇ ਹੋ। ਤੇ ਸੋਲਾਂ ਸੌ ਸਕੁਅਰ ਫੁੱਟ ਏਰੀਆ ਦਾ ਬਹੁਤ ਸੋਹਣਾ ਘਰ ਹੈ ਜੀ। ਤੇ ਦੱਸਣਾ ਜ਼ਰੂਰ ਕਮੈਂਟਾਂ 'ਚ ਕਿਵੇਂ ਲੱਗਿਆ ਤੁਹਾਨੂੰ, ਤੇ ਵੀਡੀਓ ਸ਼ੇਅਰ ਕਰਨਾ ਤੇ ਪੇਜ ਨੂੰ ਜ਼ਰੂਰ ਫੋਲੋ ਕਰਨਾ, YouTube channel ਨੂੰ ਵੀ ਸਬਸਕ੍ਰਾਈਬ ਕਰਨਾ, Instagram page ਨੂੰ ਵੀ ਜ਼ਰੂਰ ਫੋਲੋ ਕਰਨਾ। ਧੰਨਵਾਦ।